ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਣਗੇ। ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਬਾਕੀ ਪਿਛਲੇ ਬਲੌਗ 'ਚ ਤੁਸੀਂ ਦੇਖਿਆ, ਆਪਾਂ ਤੁਹਾਨੂੰ ਦਿਖਾਇਆ ਸੀ ਹੁਸ਼ਿਆਰਪੁਰ ਦਾ ਦੁਸ਼ਹਿਰਾ। ਜਾਣਾ ਤਾਂ ਸੀ ਜਵਾਲਾ ਜੀ ਸੀਗਾ, ਕਿਉਂਕਿ ਤੇ ਸੀਗਾ ਜਾਗਰਣ 24 ਤਰੀਕ ਦਾ, ਪਰ ਮੇਰੀ ਥੋੜ੍ਹੀ ਸਿਹਤ ਨਾ ਠੀਕ ਹੋਣ ਕਰਕੇ ਮਤਲਬ ਫਿਰ ਸਫ਼ਰ ਕਰਨਾ ਸਹੀ ਨਹੀਂ ਲੱਗਾ। ਫਿਰ ਅਸੀਂ ਦੁਸ਼ਹਿਰਾ ਦੇਖਿਆ ਸੀਗਾ, ਤਾਂ ਤੁਹਾਨੂੰ ਬਲੌਗ 'ਚ ਦਿਖਾ ਦਿੱਤਾ ਆ। ਫਿਰ ਅੱਜ ਜਾ ਰਹੇ ਆਪਾਂ ਜਾਗਰਣ ਤੋਂ ਦੂਸਰੇ ਦਿਨ mata Jawala ji, ਜੋ ਕਿ ਤੁਹਾਨੂੰ ਆਪਾਂ ਇਸ ਵੀਡੀਓ ਵਿੱਚ ਦਿਖਾਵਾਂਗੇ ਕਿ ਰਾਤ ਜਾਗਰਣ ਕਿੱਦਾਂ ਹੋਇਆ ਔਰ ਕੀ ਕੀ ਸੀਗਾ ਜਾਗਰਣ ਦੇ ਵਿੱਚ, ਕਿਹੜੇ ਕਿਹੜੇ ਕਲਾਕਾਰ ਆਏ ਸੀਗੇ। ਜੋ ਵੀ ਪਤਾ ਲੱਗਦਾ ਤੁਹਾਨੂੰ ਆਪਾਂ ਦਿਖਾਵਾਂਗੇ, ਦੱਸਾਂਗੇ ਇਸ ਵੀਡੀਓ ਦੇ ਵਿੱਚ। ਬਾਕੀ ਮਾਤਾ ਜਵਾਲਾ ਜੀ ਦੀ ਯਾਤਰਾ ਕਰਨ ਜਾ ਰਹੇ ਆ ਤੇ ਸਾਰਿਆਂ ਨੂੰ jai mata di। ਵੀਡੀਓ ਨੂੰ ਪੂਰੀ ਦੇਖਿਓ, ਬਲੌਗ ਨੂੰ, ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਬਲੌਗ ਵਧੀਆ ਲੱਗਾ ਤਾਂ। ਚਲੋ ਚੱਲਦੇ ਆ ਜੀ ਹੁਣ ਮਾਤਾ ਰਾਣੀ ਦੇ ਦਰਸ਼ਨ ਕਰਨ ਭਵਨ ਵਾਲੀ ਸਾਈਡ ਨੂੰ। ਟਾਈਮ ਇਸ ਟਾਈਮ ਹੋਇਆ ਜੀ 12:30 ਹੋ ਗਏ ਆ। ਥੋੜ੍ਹੀ ਦੇਰ ਤੱਕ ਨਿਕਲਦੇ 1 ਵਜੇ ਤੱਕ। ਅੱਗੇ ਤੁਹਾਨੂੰ ਜੋ ਵੀ ਦਿਖਾਉਂਦੇ ਆ ਰਸਤੇ ਦੇ ਨਜ਼ਾਰੇ, ਮਾਤਾ ਰਾਣੀ ਦੇ ਭਵਨਾਂ ਦੇ ਨਜ਼ਾਰੇ, ਫਿਰ ਕਿੰਨਾ ਕੁ ਰੌਣਕ ਮੇਲਾ ਹੈਗਾ ਨਰਾਤਿਆਂ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਚਲੋ ਦੋਸਤੋ, ਮਿਲਦੇ ਆ ਹੁਣ ਤੁਹਾਨੂੰ ਰਸਤੇ 'ਚ ਜਾ ਕੇ। ਤੇ ਬਾਕੀ ਬਾਈਕ ਦਾ ਨਾ ਟਾਇਰ ਕਾਫੀ ਘਸਿਆ ਹੋਇਆ ਸੀਗਾ, ਉਹ ਵੀ ਆਪਾਂ ਅੱਜ ਨਵਾਂ ਪਵਾਇਆ। ਆਪਾਂ ਕਿਹਾ ਸਫ਼ਰ 'ਤੇ ਜਾਣਾ ਆ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ, ਇਸ ਲਈ ਟਾਇਰ ਥੋੜ੍ਹਾ ਚੌੜਾ ਪਵਾ ਲਿਆ, ਵਧੀਆ ਵਾਲਾ। ਤੁਹਾਨੂੰ ਦਿਖਾਉਂਦੇ ਵੀਡੀਓ 'ਚ। ਫਿਰ ਕਰਦੇ ਆ ਯਾਤਰਾ ਸ਼ੁਰੂ ਮਾਤਾ ਰਾਣੀ ਦੇ ਸੋਹਣੇ ਸੋਹਣੇ ਮੰਦਿਰਾਂ ਦੀ। ਕਾਫੀ ਯਾਨੀ ਕਿ ਵਧੀਆ ਜਾਗਰਣ ਰਾਤ ਹੋਇਆ, ਮੈਂ ਵੀਡੀਓ ਦੇਖੀ। ਭਾਜੀ ਹੁਣੀ, ਆਕਾਸ਼ ਭਾਜੀ ਹੁਣੀ ਜਿਹਨੇ ਸਾਨੂੰ ਸੱਦਿਆ, ਕਾਫੀ ਟਾਈਮ ਤੋਂ ਕਹਿ ਰਹੇ ਸੀ ਭਾਈ ਜਾਗਰਣ 'ਤੇ ਆਉਣਾ ਆ, ਪਰ ਜਾ ਨਹੀਂ ਹੋਇਆ ਨਾ ਕਿਸੇ ਵਜ੍ਹਾ ਕਰਕੇ। ਪੇਟ ਦੀ ਦਿੱਕਤ ਸੀ ਨਾ, ਪੇਟ ਪੇਨ ਉਹ ਹੋ ਰਹੀ ਸੀਗੀ, ਇਸ ਕਰਕੇ। ਅੱਜ ਫਿਰ ਆਪਾਂ ਕਿਹਾ ਥੋੜ੍ਹੇ ਠੀਕ ਲੱਗ ਰਿਹਾ, ਜਾ ਕੇ ਆਉਂਦੇ ਆ, ਫਿਰ ਕੰਮ 'ਚ ਰੈਗੂਲਰ ਹੋ ਜਾਣਾ ਆ। ਚਲੋ ਠੀਕ ਹੈ ਜੀ, ਚੱਲਦੇ ਆ ਹੁਣ। ਚਲੋ ਜੀ, ਤਿਆਰੀ ਹੋ ਚੁੱਕੀ ਆ ਆਪਣੀ, ਚੱਲਦੇ ਆ ਹੁਣ। ਮੋਟਰਸਾਈਕਲ ਵੀ ਰੈਡੀ ਤੇ ਅਸੀਂ ਵੀ ਰੈਡੀ ਆ ਜੀ। ਟਾਇਰ ਪਵਾਇਆ ਜੋ ਨਵਾਂ, ਪਹਿਲੇ ਟਾਇਰ ਨਾਲੋਂ ਕਾਫੀ ਮੋਟਾ ਆ ਔਰ ਟਿਊਬਲੈਸ ਵੀ ਹੈਗਾ ਆ। ਤੇ ਬਾਕੀ ਆਪਣੀ ਤਿਆਰੀ ਹੋ ਚੁੱਕੀ ਆ, ਹੁਣ ਚੱਲਦੇ ਆ ਜੀ। ਮਿਲਦੇ ਤੁਹਾਨੂੰ ਰਸਤੇ 'ਚ ਜਾ ਕੇ। jai mata di।
ਹਾਂਜੀ ਦੋਸਤੋ, ਕਾਂਗੜਾ ਡਿਸਟ੍ਰਿਕਟ ਅੰਦਰ ਆਪਾਂ ਆ ਚੁੱਕੇ ਆ ਤੇ ਨਾਲੇ ਪੈਂਦੀ ਹੈ ਜੀ ਨਦੀ, ਦੇਖ ਸਕਦੇ ਹੋ। ਨਦੀ ਕ੍ਰੋਸ ਕਰਕੇ ਹੀ ਅੱਗੇ ਥੋੜਾ ਜਾ ਕੇ ਨਾ ਚੌਂਕ ਪੈਂਦਾ ਹੈ, ਚੌਂਕ ਤੋਂ ਰਾਈਟ ਸਾਈਡ ਪੈਂਦਾ ਮਾਤਾ ਜਵਾਲਾ ਜੀ ਨੂੰ ਰਸਤਾ। ਦੇਖਦੇ ਆ ਕਿੰਨੇ ਕੁ ਦੇਰ ਤੱਕ ਪਹੁੰਚਦੇ ਆ। ਦੋਸਤੋ, ਚੌਂਕ ਤੋਂ ਰਾਈਟ ਸਾਈਡ ਆਪਾਂ ਆ ਚੁੱਕੇ ਆ ਤੇ ਇੱਥੋਂ 11 ਕਿਲੋਮੀਟਰ ਬਾਟ ਪੈਂਦੀ ਆ ਮਾਤਾ ਰਾਣੀ ਦੇ ਦਰਬਾਰ ਦੀ। ਚਲੋ ਹੁਣ ਦੋਸਤੋ, ਮਿਲਦੇ ਤੁਹਾਨੂੰ ਮਾਤਾ ਰਾਣੀ ਦੇ ਦਰਬਾਰ ਦੇ ਨੇੜੇ ਜਾ ਕੇ। ਲੋ ਜੀ, ਪਹੁੰਚ ਗਏ ਅਸੀਂ ਲੋਕੇਸ਼ਨ ਤੇ ਜਿੱਥੇ ਰਾਤ ਜਾਗਰਣ ਸੀਗਾ। ਆਹ ਜਗ੍ਹਾ ਸੀ ਜਿੱਥੇ ਰਾਤ ਜਾਗਰਣ ਸੀਗਾ। ਹੁਣ ਤਾਂ ਸਾਰੇ ਟੈਂਟ ਪੱਲੇ ਚੱਕ ਦਿੱਤੇ ਹੋਏ ਆ। ਕਾਫੀ ਵਧੀਆ ਜਾਗਰਣ ਹੋਇਆ ਰਾਤ, ਤੁਹਾਨੂੰ ਵੀਡੀਓ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਹੀ। ਤੇ ਹੁਣ ਆਪਾਂ ਜਾ ਰਹੇ ਹਾਂ ਮਾਤਾ ਰਾਣੀ ਦੇ ਦਰਸ਼ਨ ਕਰਨ ਲਈ, ਮਾਤਾ ਜਵਾਲਾ ਜੀ ਦੇ। ਚਲੋ ਲੈ ਕੇ ਚੱਲਦੇ ਜੀ ਤੁਹਾਨੂੰ ਵੀ। ਮਾਤਾ ਰਾਣੀ ਦੇ ਭਵਨ ਸਜਾਇਆ ਹੋਇਆ। ਜੈ ਮਾਤਾ। ਜਿਹਨੇ ਸਾਨੂੰ ਇਨਵਾਈਟ ਕੀਤਾ ਜੀ ਸਪੈਸ਼ਲ, ਕਾਫੀ ਟਾਈਮ ਤੋਂ ਕਹਿ ਰਹੇ ਸੀਗੇ ਤੇ ਅੱਜ ਆਪਾਂ ਮਿਲੇ ਆ ਭਾਜੀ ਉਹਨਾਂ ਨੂੰ। ਬਹੁਤ ਵਧੀਆ ਨੇਚਰ ਆ ਭਾਜੀ ਉਹਨਾਂ ਦਾ। ਤੇ ਜਾਗਰਣ ਵਿੱਚ ਤਾਂ ਨਹੀਂ ਹੋਇਆ, ਪਰ ਹੁਣ ਆਪਾਂ ਆਏ ਆ, ਭਾਜੀ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਾ। ਕਾਫੀ ਖਾਤਰਦਾਰੀ ਸੇਵਾ ਪਾਣੀ ਕੀਤਾ ਭਾਜੀ ਹੁਣੀ ਤੇ ਹੁਣ ਭਾਜੀ ਹੁਣੀ ਸਾਨੂੰ ਲੈ ਕੇ ਆ ਰਹੇ ਆ ਮਾਤਾ ਜੀ ਦੇ ਦਰਸ਼ਨ ਕਰਨ ਲਈ।
jai mata di.
jai mata di। ਸਾਹਮਣੇ ਪੈਂਦਾ ਜੀ ਬੱਸ ਸਟੈਂਡ, ਉਸ ਸਾਈਡ ਦੀ ਵੀ ਰਸਤਾ ਹੈਗਾ ਮਾਤਾ ਜਵਾਲਾ ਜੀ ਜਾਣ ਵਾਸਤੇ ਤੇ ਇਸ ਸਾਈਡ ਦੀ ਵੀ ਹੈਗਾ ਆ।
7876।
ਹਾਂਜੀ ਭਗਤ ਜੀ, ਆ ਚੁੱਕੇ ਅਸੀਂ ਮਾਤਾ ਰਾਣੀ ਦੇ ਦਰਬਾਰਾਂ ਦੇ ਨੇੜੇ। ਚੈੱਕ ਕਰੋ ਜੀ, ਇੰਨੀਆਂ ਰੌਣਕਾਂ ਲੱਗੀਆਂ ਹੋਈਆਂ ਆ। ਵੈਸੇ ਅੱਜ ਰਸ਼ ਇੰਨਾ ਜ਼ਿਆਦਾ ਹੈ ਨਹੀਂਗਾ। ਲਾਸਟ ਜਿਹੜੇ ਤਿੰਨ ਨਰਾਤੇ ਆ ਨਾ, ਕਹਿੰਦੇ ਉਦੋਂ ਰਸ਼ ਬਹੁਤ ਜ਼ਿਆਦਾ ਹੁੰਦਾ ਆ। ਜੈ ਮਾਤਾ, jai mata di।
ਠੀਕ।
ਆਇਆ ਜੀ ਜੋ ਰਾਜਾ ਅਕਬਰ ਨੇ ਛੱਤਰ ਚੜਾਇਆ ਸੀਗਾ ਮਾਤਾ ਰਾਣੀ ਦਾ। ਦੇਖੋ ਜੀ, ਕਿੰਨੀ ਪਿਆਰੀ ਲੱਗ ਰਹੀ ਮਾਤਾ ਜੀ ਦੀ ਮੂਰਤੀ।
ਬਹੁਤ ਵਧੀਆ ਦਰਸ਼ਨ ਹੋਏ ਮਾਤਾ ਰਾਣੀ ਜੀ ਦੇ। ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਕਿੰਨੇ ਵਧੀਆ ਦਰਸ਼ਨ ਕਰਾਏ ਆ ਜੀ ਆਪਾਂ। ਦਰਬਾਰ ਚੈੱਕ ਕਰੋ ਜੀ ਬਾਹਰੋਂ ਕਿੰਨਾ ਸੋਹਣਾ ਲੱਗ ਰਿਹਾ ਮਹਾਮਾਈ ਦਾ। ਜੈ ਮਾਤਾ ਦੀ, ਜੈ ਮਾਤਾ ਦੀ। ਸਾਹਮਣੇ ਹੈ ਜੀ ਭੋਲੇਨਾਥ ਜੀ, ਹਰ ਹਰ ਮਹਾਦੇਵ। ਆ ਜੀ ਮਾਤਾ ਜੀ ਦੇ 12 ਸਰੂਪ ਦੇਖੋ ਜੀ, ਮਾਤਾ ਦੁਰਗਾ ਜੀ, ਮਾਤਾ ਸ਼ੈਲਪੁੱਤਰੀ, ਮਾਤਾ ਬ੍ਰਹਮਚਾਰਣੀ, ਮਾਂ ਚੰਦਰਘੰਟਾ, ਮਾਂ ਚਾਮੁੰਡਾ ਹੈ, ਨਹੀਂ ਮਾਂ ਕੁਸ਼ਮਾਂਡਾ, ਮਾਂ ਸਕੰਦ ਮਾਤਾ ਜੀ, ਮਾਂ ਕਾਤਿਆਇਨੀ ਜੀ, ਮਾਤਾ ਕਾਲਰਾਤਰੀ ਜੀ, ਮਾਤਾ ਮਹਾਗੌਰੀ ਜੀ, ਮਾਂ ਸਿੱਧੀਦਾਤਰੀ ਜੀ, ਮਾਂ ਮਹਾਕਾਲੀ ਜੀ, ਮਾਂ ਗਾਇਤਰੀ ਜੀ। ਤੇ ਦੋਸਤੋ ਕਹਿੰਦੇ ਆ ਜੀ ਮਾਤਾ ਜੀ ਦੇ 12 ਰੂਪ ਸੀਗੇ। ਦਰਸ਼ਨ ਕਰੋ ਜੀ ਮਾਤਾ ਤਾਰਾ ਰਾਣੀ ਜੀ ਦੇ। ਹਾਂਜੀ, ਨੀਚੇ ਦਰਸ਼ਨ ਕਰੋ ਜੀ mata Jawala ਜੀ ਦੇ ਮੰਦਿਰ ਦੇ। ਦੇਖੋ ਕਿੰਨਾ ਹੀ ਪਿਆਰਾ ਲੱਗ ਰਿਹਾ ਆ। ਅਸੀਂ ਇਸ ਟਾਈਮ ਉੱਪਰ ਮਾਤਾ ਤਾਰਾ ਰਾਣੀ ਜੀ ਮੰਦਿਰ ਕੋਲ ਆਏ ਹੋਏ ਆ। ਤੇ ਇਸ ਸਾਈਡ ਹੈਗਾ ਜੀ ਸ਼ਿਵ ਭੋਲੇਨਾਥ ਜੀ ਦਾ ਮੰਦਿਰ, ਲਾਲ ਸ਼ਿਵਾਲਿਆ। ਉਹ ਦਰਖਤ ਦੇ ਪਿੱਛੇ ਸ਼ਿਵ ਭੋਲੇਨਾਥ ਜੀ ਦੀ ਬਹੁਤ ਹੀ ਪਿਆਰੀ ਮੂਰਤੀ ਪ੍ਰਤਿਮਾ ਲਿਖੀ ਹੋਈ ਆ। ਦੇਖੋ ਜੀ ਕਿੰਨਾ ਪਿਆਰਾ ਲੱਗ ਰਿਹਾ ਦਰਬਾਰ। ਹਰ ਹਰ ਮਹਾਦੇਵ।
ਹਾਂਜੀ, ਇਸ ਜਗ੍ਹਾ ਲੋਕ ਲਗਾਉਂਦੇ ਆ ਜੀ ਸੇਵਾਦਾਰ ਲੰਗਰ, 50ਵਾਂ ਵਿਸ਼ਾਲ ਭੰਡਾਰਾ, 22 ਤਰੀਕ ਤੋਂ 30 ਤਰੀਕ ਤੱਕ ਲਗਾਤਾਰ ਭੰਡਾਰਾ ਲੱਗ ਰਿਹਾ ਆ।
ਆ ਆਪਣੇ ਬੰਦੇ ਹੀ ਸੇਵਾਦਾਰ, ਇਹਨਾਂ ਦੇ ਵੀ ਬਣਾ ਦਿਓ।
ਹਾਂਜੀ ਹਾਂਜੀ। ਤੇ ਆ ਜੀ ਸੇਵਾਦਾਰ ਜਿਹੜੇ ਹਰ ਸਾਲ ਸੇਵਾ ਦਿੰਦੇ ਆ। ਤੇ ਭਾਜੀ, ਕਿੰਨੇ ਟਾਈਮ ਤੋਂ ਆ ਰਹੇ ਹੋ ਤੁਸੀਂ? 5 ਸਾਲ ਤੋਂ? ਠੀਕ ਹੈ, ਠੀਕ ਹੈ। ਤੁਸੀਂ ਭਾਜੀ? ਸਾਰੇ 5 ਸਾਲ ਤੋਂ? ਚਲੋ ਵਧੀਆ। ਤੇ ਕਿੱਦਾਂ ਲੱਗ ਰਿਹਾ ਇੱਥੇ ਆ ਕੇ ਲੁਧਿਆਣੇ ਤੋਂ ਹਿਮਾਚਲ ਦੇ ਵਿੱਚ? ਠੀਕ ਹੈ ਜੀ। ਤੇ ਭਾਜੀ, ਤੁਸੀਂ ਵੀ ਨਾਲ ਹੀ ਆਉਂਦੇ? 15 ਤਰੀਕ ਤੋਂ ਆਏ ਹੋ ਤੁਸੀਂ ਵੀ ਸਾਰੇ ਨਾਲ? 15 ਤਰੀਕ ਤੋਂ 30 ਤਰੀਕ ਤੱਕ ਨਾ ਨਾਲੇ ਰਹਿਣਾ। ਬਹੁਤ ਵਧੀਆ ਲੱਗ ਰਿਹਾ, ਭਾਈ ਹੁਣੀ ਸੇਵਾ ਕਰ ਰਹੇ ਆ ਤੇ ਟਾਈਮ ਦੇ ਰਹੇ ਆ ਮਾਤਾ ਰਾਣੀ ਦੇ ਨਰਾਤਿਆਂ ਵਿੱਚ ਪਹੁੰਚ ਕੇ। ਨਹੀਂ ਤਾਂ ਅੱਜ ਕੱਲ੍ਹ ਕੰਮਾਂ ਕਾਰਾਂ 'ਚ ਇੰਨੇ ਬਿਜੀ ਹੁੰਦੇ ਆ ਲੋਕ, ਆ ਨਹੀਂ ਹੁੰਦਾ, ਇੱਕ ਦੋ ਦਿਨਾਂ ਵਾਸਤੇ ਆਉਂਦੇ ਆ। ਚਲੋ, ਮਾਤਾ ਰਾਣੀ ਤੁਹਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ ਜੀ। ਜੈ ਮਾਤਾ ਦੀ ਜੀ, ਛਪਾਰ ਵਾਲੇ ਬਾਬਾ ਜੀ ਆ ਜੀ।
ਜੈ ਮਾਤਾ ਦੀ ਜੀ ਸਾਰਿਆਂ ਨੂੰ। ਜੈ ਜਵਾਲਾ ਚਿੰਤਪੁਰਨੀ ਲੰਗਰ ਕਮੇਟੀ ਮੰਨਿਓ। ਹਰੇਕ ਸਾਲ ਮਾਤਾ ਜਵਾਲਾ ਜੀ ਦੇ ਚਿੰਤਪੁਰਨੀ ਜਿੱਥੇ ਜਿੱਥੇ ਵੀ ਸੇਵਾ ਦਾ ਮੌਕਾ ਮਿਲਦਾ, ਇਹ ਜਾ ਕੇ ਕਮੇਟੀ ਲੰਗਰ ਲਾਉਂਦੀ ਆ। ਜਵਾਲਾ ਜੀ ਦੇ ਅੱਜ 50 ਸਾਲ ਪੂਰੇ ਹੋ ਗਏ ਲੰਗਰ ਲੱਗਦੇ ਨੂੰ। ਉਸ ਖੁਸ਼ੀ ਦੇ ਵਿੱਚ ਰਾਤ ਬਹੁਤ ਵੱਡਾ ਇੱਥੇ ਮਹਾਮਾਈ ਦਾ ਜਾਗਰਣ ਕਰਾਇਆ ਗਿਆ ਤੇ ਜਿੰਨੇ ਵੀ ਪੰਜਾਬ ਦੇ ਵਿੱਚੋਂ ਜਿੰਨੇ ਵੀ ਟਰਸਟ ਜੁੜੇ ਹੋਏ ਨੇ ਟਰਸਟ ਦੇ ਨਾਲ, ਜਿੰਨੇ ਵੀ ਇਹ ਸਾਂਝਾ ਟਰਸਟ ਆ ਪੂਰੇ ਪੰਜਾਬ ਦਾ, ਅੱਡ ਅੱਡ ਜਗ੍ਹਾ ਦੇ ਉੱਤੋਂ, ਅੱਡ ਅੱਡ ਸਥਾਨਾਂ ਦੇ ਉੱਤੋਂ ਜਿੰਨੇ ਵੀ ਸਮਾਜ ਸੇਵਕ ਲੋਕ ਨੇ, ਉਹ ਸਾਰੇ ਜੁੜ ਕੇ ਇੱਥੇ ਲੰਗਰ ਲਾਉਂਦੇ ਆ। ਤੇ ਰਾਤ ਬਹੁਤ ਪ੍ਰਸੰਨ ਹੋਇਆ ਮਨ, ਅਸੀਂ ਪਹਿਲੀ ਵਾਰ ਆਏ ਸੀਗੇ ਲੰਗਰ ਦੇ ਉੱਤੇ। ਤੇ ਮੈਂ ਤੁਹਾਨੂੰ ਤੁਹਾਡੇ ਜਰੀਏ ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਹਰੇਕ ਨਰਾਤਿਆਂ ਦੇ ਵਿੱਚ ਇੱਥੇ ਲੰਗਰ ਲਾਇਆ ਜਾਂਦਾ ਵਾ। ਤੁਸੀਂ ਜਦੋਂ ਵੀ ਮਹਾਮਾਈ ਦੇ ਆਉਣਾ ਵਾ ਤੇ ਤੁਸੀਂ mata Jawala ਜੀ ਦੇ ਜਦੋਂ ਵੀ ਦਰਸ਼ਨ ਕਰਨ ਆਉਣਾ ਤਾਂ ਲੰਗਰ ਜ਼ਰੂਰ ਛਕ ਕੇ ਜਾਣਾ। ਹਰੇਕ ਸਾਲ ਇੱਥੇ ਲੰਗਰ ਲੱਗਦਾ ਵਾ ਸੰਗਤਾਂ ਵੱਲੋਂ ਤੇ ਬੜਾ ਪਿਆਰ, ਬੜਾ ਸਤਿਕਾਰ ਮਿਲਦਾ ਵਾ ਸਾਰਿਆਂ ਨੂੰ ਜਿਹੜੇ ਵੀ ਲੰਗਰ ਦੇ ਵਿੱਚ ਆਉਂਦੇ ਆ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਦੋਂ ਵੀ ਤੁਸੀਂ ਮਹਾਮਾਈ ਦੇ ਦਰਬਾਰ ਤੇ ਆਉਣਾ, ਸਾਡੇ ਲੰਗਰ ਦੇ ਵਿੱਚ ਲੰਗਰ ਜ਼ਰੂਰ ਛਕ ਕੇ ਜਾਣਾ।
ਹਾਂਜੀ, ਠੀਕ ਹੈ ਜੀ। ਸਾਰੇ ਸੇਵਾਦਾਰ ਆ ਜੀ ਸਾਰੇ ਹੀ। ਭਾਜੀ ਜੀ। ਹਾਂਜੀ ਭਗਤ ਜੀ, ਤੁਹਾਨੂੰ ਮਾਂ ਜਵਾਲਾ ਜੀ ਲੰਗਰ ਕਮੇਟੀ ਦੇ ਸਾਰੇ ਸੇਵਾਦਾਰਾਂ ਨਾਲ ਆਪਾਂ ਮਿਲਾ ਦਿੱਤਾ ਆ। ਤੇ ਆ ਬਾਬਾ ਜੀ ਛਪਾਰ ਵਾਲੇ ਬਾਬਾ ਜੀ ਆ, ਇਹਨਾਂ ਨੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਬਹੁਤ ਵਧੀਆ ਤਰੀਕੇ ਨਾਲ। ਤੇ ਜਿੰਨੇ ਵੀ ਮਾਤਾ ਰਾਣੀ ਦੇ ਭਗਤ ਜਿਹੜੇ ਵੀ ਦਰਸ਼ਨ ਕਰਨ ਆਉਂਦੇ ਮਾਂ ਜਵਾਲਾ ਜੀ ਦੇ ਨਰਾਤਿਆਂ ਦੇ ਵਿੱਚ, ਇੱਥੇ ਜ਼ਰੂਰ ਆਓ। ਬਹੁਤ ਸਾਰਾ ਆਦਰ ਮਾਣ ਸਤਿਕਾਰ ਦਿੰਦੇ ਆ ਹਰ ਸਾਲ ਨਰਾਤਿਆਂ ਦੇ ਵਿੱਚ। ਸਾਰੀਆਂ ਸੰਗਤਾਂ ਆਓ ਤੇ ਲੰਗਰ ਪਾਣੀ ਛਕ ਕੇ ਆਓ। 24 ਘੰਟੇ ਲੰਗਰ ਚੱਲਦਾ ਆ ਤੇ ਅਸ਼ਟਮੀ ਨੂੰ ਲੰਗਰ, ਮਤਲਬ ਜਦੋਂ ਨਰਾਤੇ ਖਤਮ ਹੁੰਦੇ, ਫਿਰ ਲੰਗਰ ਪਾਣੀ ਦੀ ਸੇਵਾ ਬੰਦ ਹੋ ਜਾਂਦੀ ਆ।
ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਮਾਤਾ ਜਵਾਲਾ ਜੀ ਦੇ ਦਰਬਾਰ ਦੇ ਦਰਸ਼ਨ ਕਰਾਏ ਔਰ ਜਿਹੜੇ ਹਿੱਸੇ ਆਪਾਂ ਅੱਜ ਤੱਕ ਨਹੀਂ ਘੁੰਮੇ ਸੀ, ਉਹ ਵੀ ਘੁਮਾਏ ਤੁਹਾਨੂੰ ਆਕਾਸ਼ ਭਾਜੀ ਹੁਣੀ ਔਰ ਨਾਲ ਪੰਡਿਤ ਜੀ ਸੀਗੇ ਜੋ ਸੇਵਾਦਾਰ ਸੀ ਮਾਤਾ ਰਾਣੀ ਦੇ ਦਰਬਾਰ ਦੇ, ਉਹਨੇ ਵੀ ਸਾਨੂੰ ਮਤਲਬ ਕਾਫੀ ਵਧੀਆ ਤਰ੍ਹਾਂ ਦਰਸ਼ਨ ਕਰਵਾਏ। ਬਾਕੀ ਹੈਪੀ ਬਾਬਾ ਜੀ ਛਪਾਰ ਵਾਲੇ, ਉਹਨਾਂ ਦੇ ਵੀ ਦਰਸ਼ਨ ਸਾਨੂੰ ਹੋਏ ਅੱਜ ਸਿਰਫ ਆਕਾਸ਼ ਭਾਜੀ ਹੁਣਾਂ ਦੀ ਬਦੌਲਤ। ਉਹ ਇੱਥੇ ਆਏ ਸੀਗੇ ਬਾਬਾ ਜੀ ਤੇ ਰਾਤ ਜਾਗਰਣ ਸੀਗਾ ਤੇ ਇੱਥੇ ਹੀ ਸੀ ਅੱਜ ਵੀ, ਤੇ ਉਸ ਕਰਕੇ ਦਰਸ਼ਨ ਹੋਏ। ਬਹੁਤ ਬਹੁਤ ਧੰਨਵਾਦ ਆਕਾਸ਼ ਭਾਜੀ ਹੁਣਾਂ ਦਾ। ਤੁਹਾਨੂੰ ਮਿਲਵਾਉਂਦੇ ਆ ਜੀ, ਬਹੁਤ ਵਧੀਆ ਮੁੰਡਾ ਹੈਗਾ ਆ, ਸੇਵਾਦਾਰ ਹੈਗਾ ਆ ਤੇ ਕਾਫੀ ਟਾਈਮ ਤੋਂ ਮਤਲਬ ਆਪਣੇ ਨਾਲ ਜੁੜਿਆ ਹੋਇਆ ਭਾਜੀ। ਕੋਈ ਨਹੀਂ, ਅਗਲੀ ਵਾਰ ਵੀ ਆਪਾਂ ਜ਼ਰੂਰ ਆਵਾਂਗੇ, ਦਰਸ਼ਨ ਮੇਲੇ ਕਰਾਂਗੇ, ਸੇਵਾ ਵੀ ਕਰਾਂਗੇ ਇੱਥੇ। ਤੇ ਮਾਤਾ ਰਾਣੀ ਇੱਦਾਂ ਕਿਰਪਾ ਬਣਾ ਕੇ ਰੱਖੇ ਸਾਰੇ ਸੇਵਾਦਾਰਾਂ ਤੇ, ਤੇ ਇੱਦਾਂ ਸਾਰੇ ਜੁੜ ਮਿਲ ਕੇ ਸੇਵਾ ਕਰਨ। ਤੇ ਆ ਰਿਹਾ ਜੀ ਆਕਾਸ਼ ਭਾਜੀ ਹੁਣੀ ਸਾਡੇ ਪ੍ਰਸ਼ਾਦ ਲੈਣ ਗਏ ਸੀਗੇ। ਬਹੁਤ ਵਧੀਆ ਨੇਚਰ ਆ ਭਾਜੀ ਦਾ। ਆ ਜੀ ਸਾਡੇ ਆਕਾਸ਼ ਭਾਜੀ ਹੁਣੀ, ਬਹੁਤ ਵਧੀਆ ਨੇਚਰ ਆ ਇਹਨਾਂ ਦਾ। Thank you very much ਭਾਜੀ ਹੁਣੀ ਸਾਨੂੰ ਦਰਸ਼ਨ ਮੇਲੇ ਕਰਾਏ ਮਾਤਾ ਰਾਣੀ ਦੇ ਦਰਬਾਰ ਦੇ, ਕਾਫੀ ਸਾਰੇ ਹਿੱਸੇ ਘੁਮਾਏ ਜੋ ਅੱਜ ਤੱਕ ਨਹੀਂ ਘੁੰਮੇ ਸੀ ਆਪਾਂ। ਤੇ ਹੈਪੀ ਭਾਜੀ ਛਪਾਰ ਵਾਲਿਆਂ ਦੇ ਵੀ ਬਾਬਾ ਜੀ ਦੇ ਦਰਸ਼ਨ ਹੋਏ ਸਾਨੂੰ। ਭਾਜੀ, ਦਿਲੋਂ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਤੇ ਜੈ ਮਾਤਾ ਦੀ ਭਾਜੀ।
ਆ ਭਾਜੀ ਹੈ ਜੀ।
ਭਾਜੀ।
ਹਾਂਜੀ, ਭੰਡਾਰੇ ਦੀ।
ਭੰਡਾਰੇ ਦੀ ਭਾਜੀ, ਠੀਕ ਹੈ ਜੀ।
ਹਾਂਜੀ, ਪ੍ਰਸਾਦ।
ਓਕੇ ਭਾਜੀ, ਠੀਕ ਹੈ ਭਾਜੀ, ਓਕੇ ਭਾਜੀ, ਮੇਰਾ ਜੈ ਮਾਤਾ ਦੀ। ਕੋਈ ਨਹੀਂ, ਹਾਂਜੀ ਭਾਜੀ, ਜ਼ਰੂਰ ਆਇਆ ਕਰਾਂਗੇ।
ਅੱਗੇ ਤੋਂ ਆਇਓ, ਕੋਈ ਨਹੀਂ, ਪਹਿਲਾਂ ਆਇਓ ਸਾਡੇ ਨਾਲ। ਹਾਂਜੀ, ਜੈ ਮਾਤਾ।